ਹੌਲੀ ਤਿੰਨ ਚਾਰ ਦਿਨਾਂ ਚੋਂ ਖਤਮ ਕਰਤਾ ਸਾਰਾ ਅੰਦਰ। ਜੇਲ੍ਹ ਚੋਂ ਬੇਟੇ ਦਾ ਫੋਨ ਆਇਆ ਸੀਗਾ ਜੀ ਪਹਿਲੀ ਤਰੀਕ ਨੂੰ, ਕਹਿੰਦੇ ਵੀ ਡੈਡੀ ਮੇਰੀ ਤਬੀਅਤ ਖਰਾਬ ਆ, ਵੀ ਮੈਨੂੰ ਗਲੂਕੋਸ ਲੱਗਣਾ ਵਾ, ਤੇ ਮੇਰੀ ਘਰ ਵਾਲੀ ਦਾ ਆਪਰੇਸ਼ਨ ਸੀਗਾ ਜੀ। ਇਹਨਾਂ ਨੂੰ ਪੱਕਾ ਪਤਾ ਸੀ, ਸਾਰੀ ਪਲੈਨਿੰਗ ਨਾਲ ਕੰਮ ਹੋਇਆ, ਕੋਈ ਅੱਗੇ ਪਿੱਛੇ ਦੇਖਣ ਵਾਲਾ ਨਹੀਂ। ਤੇ ਡੈਡੀ ਕਹਿੰਦਾ ਤੁਸੀਂ ਆਪਰੇਸ਼ਨ ਕਰਾਓ, ਮੈਂ ਦੇਖਦਾ, ਮੈਂ ਸ਼ਾਮੀ ਗੱਲ ਕਰੂੰ। ਗਲੂਕੋਸ ਲਵਾ ਕੇ ਆਇਆ, ਮੈਨੂੰ ਸ਼ਾਮੀ ਕਹਿੰਦਾ ਡੈਡੀ ਆਪਰੇਸ਼ਨ ਹੋ ਗਿਆ। ਮੈਂ ਕਿਹਾ ਹਾਂ ਹੋ ਗਿਆ ਬੇਟਾ ਮੰਮੀ ਤੇਰੀ ਦਾ। ਕਹਿੰਦਾ ਡੈਡੀ ਮੇਰੇ ਤੋਂ ਖੜਾ ਨਹੀਂ ਹੋਇਆ ਯਾਰ ਗਲੂਕੋਸ ਲਵਾ ਕੇ ਵੀ, ਪਤਾ ਨਹੀਂ ਮੈਨੂੰ ਕੀ ਹੋ ਗਿਆ ਵਾ, ਮੈਨੂੰ ਲੱਗਦਾ ਐਡਮਿਟ ਹੋਣਾ ਪੈਣਾ। ਬਸ ਸਰ ਉਦੋਂ ਗੱਲ ਹੋਈ ਮੇਰੀ, ਤੇ ਮੈਨੂੰ ਕਹਿੰਦਾ ਕੌਸ਼ਲ ਡਾਕਟਰ ਆ ਉੱਥੇ, ਸੰਜੀਵ ਕੌਸ਼ਲ, ਕੌਸ਼ਲਾ, ਸੰਜੀਵ ਕੌਸ਼ਲਾ ਤੇ ਹੋਰ ਆ ਜੀ ਸ- ਡਿਪਟੀ ਸੁਪਰਡੈਂਟ ਆ ਜਿਹੜਾ ਉੱਥੇ ਜੇਲ੍ਹ ਦਾ, ਇਹਨਾਂ ਨੇ ਮੇਰਾ ਬੇਟਾ ਮਾਰਿਆ ਜੀ। ਤੇ ਸਰ ਹੋਰ ਡਿਮਾਂਡ ਆ, ਜਿਹੜੇ ਬੰਦਿਆਂ ਨੇ ਵੀਡੀਓ ਪਾਈ ਹੋਈ ਆ, ਉਹ ਕਹਿੰਦੇ ਅਸੀਂ ਚੂੜੇ ਦਾ ਪੁੱਤ ਮਰਵਾਤਾ, ਉਹਨਾਂ ਦੇ ਪਰਚਾ ਦਰਜ ਕਰਵਾਇਆ ਜਾਵੇ। ਸੀਪੀ ਸਾਹਿਬ ਨੂੰ ਤੁਸੀਂ ਸਾਰਾ ਪੁੱਛਣਾ ਜ਼ਰੂਰ। ਝੂਠੇ ਪਰਚੇ ਪਾਏ ਜੀ, ਉਹਦਾ ਘਰੇ ਦੱਸੋ ਕਤਲ ਕੇਸ 'ਚ ਉਹਨੂੰ ਨਜਾਇਜ਼ ਪਾਇਆ ਵਾ। ਤੇ ਹੁਣ ਪਤਾ ਹੁਣ ਜੱਜ ਦੇ ਆਰਡਰ ਆ ਵੀ ਸ਼ਮਸ਼ਾਨ ਘਾਟ ਕੁੜੀ ਨੂੰ ਲੈ ਜਾਓ। ਮੇਰੇ ਤੋਂ ਲਿਖਾ ਪੜ੍ਹ ਸਭ ਕੁਝ ਕਰ ਲਿਆ। ਹੁਣ ਪੱਚੀ ਹਜ਼ਾਰ ਮੰਗੀ ਜਾ ਰਹੇ ਜੇਲ੍ਹ ਵਾਲੇ, ਕਹਿੰਦੇ ਜਮ੍ਹਾਂ ਕਰਾਓਗੇ ਤਾਂ ਭੇਜਾਂਗੇ। ਦੱਸੋ,
ਅਸੀਂ ਹਿਲਣਾ ਵੀ ਨਹੀਂ ਇੱਥੋਂ ਜਦ ਤੱਕ ਉਹਨੂੰ ਲੈ ਕੇ ਨਹੀਂ ਆਉਂਦੇ।
ਪ੍ਰਸ਼ਾਸਨ ਕਹਿੰਦੇ ਭੇਜ ਦਿੰਨੇ ਆ। ਹਾਂਜੀ, ਸ਼ੁਕਰੀਆ ਜੀ।
ਅਸੀਂ ਨਹੀਂ ਜਾਣਾ ਜਦ ਤੱਕ।
ਇਹਨਾਂ ਨੇ ਉਹ ਕੋਈ ਇਹਨਾਂ ਨੂੰ ਕੁਝ ਗੱਲਾਂ ਕਰਕੇ ਇਹਨਾਂ ਨੂੰ ਗਲਤਫਹਿਮੀ ਸੀਗੀ, ਉਹ ਦੂਰ ਕੀਤੀ ਹੈ। ਤੇ ਬਾਕੀ ਇਹਦੀ ਵਾਈਫ ਦੀ ਗੱਲ ਹੈ ਵੀ ਸੰਸਕਾਰ ਕਰਨਾ, ਉਹਦੇ ਵਾਸਤੇ ਅਸੀਂ ਇਹਦੀ ਵਾਈਫ ਦਾ ਜਿਹੜਾ ਇਹਨੂੰ ਲਿਆਉਣ ਦਾ ਇੰਤਜ਼ਾਮ ਕਰ ਰਹੇ ਹਾਂ, ਠੀਕ ਹੈ ਨਾ?
ਤੇ ਹੁਣ ਹੋ ਗਿਆ ਹੋਇਆ ਜੀ?
ਕਰਦੇ ਹਾਂ, ਹਾਂਜੀ, ਕਰ ਰਹੇ ਹਾਂ, ਕਰ ਰਹੇ ਹਾਂ।
ਜਿਹੜੀ ਆ ਸੰਗਰੂਰ ਜੇਲ੍ਹ ਪ੍ਰਸ਼ਾਸਨ ਦੀ ਐਡੀ ਲਾਪਰਵਾਹੀ ਆ, ਇੱਕ ਨੌਜਵਾਨ ਜਿਹੜਾ ਕੋਈ ਨਸ਼ਾ ਨਹੀਂ ਕਰਦਾ ਤੇ ਸਿਹਤ ਵੱਲੋਂ ਵਧੀਆ ਵਧੀਆ ਫਿੱਟ ਫਾਟ ਮੁੰਡਾ ਸੀ, ਅਚਾਨਕ ਉਹਨੂੰ ਉਹਨੂੰ ਕਹਿੰਦੇ ਅਟੈਕ ਹੋ ਗਿਆ। ਠੀਕ ਹੈ, ਜੇ ਉਹਨੂੰ ਕੋਈ ਬਿਮਾਰੀ ਸੀ ਤਾਂ ਦੱਸੋ, ਕੋਈ ਬਿਮਾਰੀ ਨਹੀਂ ਚੱਲਦੀ ਸੀ, ਕੋਈ ਗੱਲ ਨਹੀਂ ਸੀ। ਠੀਕ ਹੈ, ਇਹ ਕੋਈ ਜੇਲ੍ਹ 'ਚ ਇਹਦੀ ਡਾਕਟਰ ਨਾਲ ਕੋਈ ਝਗੜਾ ਹੋਇਆ ਤੇ ਜੇਲ੍ਹ ਸੁਪਰੀਡੈਂਟ ਨਾਲ ਕੋਈ ਇਹਦਾ ਝਗੜਾ ਚੱਲਦਾ ਸੀ, ਤੇ ਪਰਿਵਾਰ ਨੂੰ ਸ਼ੱਕ ਹੈ ਵੀ ਇਹਨਾਂ ਨੇ ਜ਼ਹਿਰ ਦੇ ਕੇ ਬੱਚੇ ਦੀ ਬੱਚੇ ਨੂੰ ਕੋਈ ਜ਼ਹਿਰ ਦੇ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਆ, ਜਿਹਦੇ ਲਈ ਇਸ ਪਰਿਵਾਰ ਸਾਰਾ ਇਨਸਾਫ ਲਈ ਅੱਜ ਇੱਥੇ ਰੋਡ ਜਾਮ ਕਰਕੇ ਬੈਠਾ ਵੀ ਪਰਿਵਾਰ ਨੂੰ ਇਨਸਾਫ ਮਿਲੇ ਕਿਸੇ ਤਰੀਕੇ ਨਾਲ।
ਤੇ ਲੱਗਦਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਇੱਥੇ ਹਾਲੇ ਤੱਕ?
ਹਜੇ ਤੱਕ ਤਾਂ ਤੁਹਾਡੇ ਸਾਹਮਣੇ ਆ ਜੀ, ਕੋਈ ਆਇਆ ਨਹੀਂ ਆ। ਦੇਖਦੇ ਆ ਅੱਗੇ ਆਣਾ ਤਾਂ ਪੈਣਾ ਹੀ ਆ ਕਿਸੇ ਨਾ ਕਿਸੇ ਨੂੰ।